Major Mangat ਵੱਲੋਂ ਅੱਜ ਦਾ ਬਲੌਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਇੱਕ ਨਵੀਂ ਗੱਲਬਾਤ ਲੈ ਕੇ ਤੁਹਾਡੇ ਲਈ ਫੇਰ ਹਾਜ਼ਰ ਹੋਇਆ ਹਾਂ। ਸੋ ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ, ਇਹਦਾ ਕੈਨੇਡਾ ਨਾਲ ਕਾਫੀ ਗੂੜ੍ਹਾ ਸੰਬੰਧ ਹੈ। ਸੋ ਗੱਲਬਾਤ ਮੈਂ ਇਸ ਕਰਕੇ ਕਰ ਰਿਹਾ ਕਿ ਕੈਨੇਡਾ ਦੇ ਵਿੱਚ ਤਾਂ ਲੋਕ ਇਸ ਸਮੱਸਿਆ ਤੋਂ ਪੀੜਤ ਹੀ ਨੇ, ਲੇਕਿਨ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਮਾਪੇ ਨੇ ਉਹ ਆਪਣੇ ਬੱਚਿਆਂ ਨੂੰ ਕੈਨੇਡਾ ਭੇਜ ਰਹੇ ਨੇ ਜਾਂ ਉਹ ਆਪ ਐਜ਼ ਏ ਵਿਜ਼ਟਰ ਕੈਨੇਡਾ ਆ ਰਹੇ ਨੇ, ਤੇ ਇੱਥੋਂ ਦੀ ਸਥਿਤੀ ਕੀ ਹੈ ਤਾਂ ਉਹਦੇ ਬਾਰੇ ਆਪਾਂ ਗੱਲ ਕਰਨੀ ਹੈ। ਤਾਂ ਮੇਰੇ ਕੋਲ ਜਿਹੜੇ ਹੈਗੇ ਇੱਕ ਜਾਂ ਦੋ ਵਿਸ਼ੇ ਮਹੱਤਵਪੂਰਨ ਨੇ ਜਿਹੜੇ ਮੈਂ ਤੁਹਾਡੇ ਨਾਲ ਵਿਚਾਰਨੇ ਚਾਹੁੰਦਾ। ਤਾਂ ਸਭ ਤੋਂ ਪਹਿਲਾ ਵਿਸ਼ਾ ਤਾਂ ਇਹ ਹੈ ਕਿ ਇੱਥੇ ਨਾ ਜਿਹੜੇ ਅਫੋਰਡੇਬਲ ਘਰ ਨੇ ਉਹਨਾਂ ਦੀ ਅੱਜ ਕੱਲ੍ਹ ਬੜੀ ਸਮੱਸਿਆ ਹੈ। ਘਰਾਂ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਆਸਮਾਨ ਛੋਹ ਰਹੀਆਂ ਨੇ। ਘਰ ਇੰਨੇ ਮਹਿੰਗੇ ਹੋ ਗਏ ਨੇ ਕਿ ਤੁਹਾਨੂੰ ਦੱਸਿਆ ਨਹੀਂ ਜਾ ਸਕਦਾ। ਤੇ ਕੋਈ ਸਮਾਂ ਸੀ, ਲਾ ਲਓ ਦੋ ਹਜ਼ਾਰ ਤਿੰਨ, ਦੋ ਹਜ਼ਾਰ ਚਾਰ, ਤੇ ਜਦੋਂ ਇੱਥੇ ਇੱਕ ਜਿਹੜਾ ਘਰ ਹੈ ਉਹ ਦੋ ਲੱਖ ਚਾਲੀ ਹਜ਼ਾਰ ਜਾਂ ਢਾਈ ਲੱਖ ਡਾਲਰ ਦਾ ਮਿਲ ਜਾਂਦਾ ਸੀ। ਉਹੀ ਘਰ ਅੱਜ ਇੱਕ ਪੁਆਇੰਟ ਪੰਜ ਮਿਲੀਅਨ ਦਾ ਹੋਇਆ ਹੋਇਆ। ਤਾਂ ਜੇ ਤੁਸੀਂ ਇੱਕ ਪੁਆਇੰਟ ਪੰਜ ਦਾ ਲੱਭਣਾ, ਤੁਹਾਨੂੰ ਘਰ ਨਹੀਂ ਲੱਭਦਾ, ਤੇ ਤੁਹਾਨੂੰ ਜਿਹੜੇ ਘਰ ਨੇ ਉਹ ਲੱਭਦੇ ਨੇ ਦੋ ਮਿਲੀਅਨ ਦੇ ਕਰੀਬ। ਹੁਣ ਜੇ ਦੋ ਮਿਲੀਅਨ ਕਰੀਬ ਦੇ ਕਰੀਬ ਤੁਹਾਡੇ ਘਰ ਦੀ ਕੀਮਤ ਹੈ ਤਾਂ ਉਹਦੀ ਮਾਰਗੇਜ ਤੁਹਾਨੂੰ ਜਿਹੜੀ ਹੈਗੀ ਆ ਉਹ ਦਸ ਹਜ਼ਾਰ ਡਾਲਰ ਆਉਂਦੀ ਹੈ ਮਹੀਨੇ ਦੀ, ਤੇ ਤੁਸੀਂ ਕਿਵੇਂ ਅਫੋਰਡ ਕਰਨਾ ਉਹ ਘਰ? ਦਸ ਹਜ਼ਾਰ ਡਾਲਰ ਤੁਸੀਂ ਮਾਰਗੇਜ ਦਾ ਦੇ ਕੇ ਫਿਰ ਤੁਸੀਂ ਉਸ ਘਰ 'ਚ ਤਾਂ ਰਹਿ ਨਹੀਂ ਸਕਦੇ। ਫਿਰ ਜਾਂ ਤਾਂ ਤੁਸੀਂ ਕੰਮਾਂ ਤੇ ਰਹੋਗੇ ਜਾਂ ਤੁਸੀਂ ਕੋਈ ਇਸ ਤਰ੍ਹਾਂ ਦਾ ਪੁੱਠਾ ਕੰਮ ਕਰੋਗੇ ਜਿਹਦੇ ਨਾਲ ਤੁਹਾਡਾ ਘਰ ਹੈ ਜਿਹੜਾ ਉਹ ਚੱਲਦਾ ਰਹਿ ਸਕੇ। ਸੋ ਇਹੀ ਕਾਰਨ ਹੈ ਕਿ ਸਾਡੇ ਜਿਹੜੇ ਲੋਕ ਨੇ ਜਦੋਂ ਇੱਥੇ ਲਾਈਫ ਹੈ ਜਿਹੜੀ ਅਫੋਰਡੇਬਲ ਨਹੀਂ ਹੈਗੀ, ਨਹੀਂ ਰਹਿੰਦੀ, ਤੇ ਉਹ ਕ੍ਰਿਮੀਨਲ ਐਕਟੀਵਿਟੀਜ਼ ਵੱਲ ਨੂੰ ਝੁਕਦੇ ਨੇ। ਉਹ ਚਾਹੁੰਦੇ ਆ ਕਿ ਕਿਤੋਂ ਬਹੁਤ ਸਾਰੇ ਪੈਸੇ ਇਕੱਠੇ ਹੀ ਆ ਜਾਣ, ਤੇ ਉਹਦੇ ਵਿੱਚ ਚੋਰੀਆਂ ਸ਼ਾਮਲ ਨੇ, ਕਾਰਾਂ ਦੀਆਂ ਚੋਰੀਆਂ ਨੇ ਤੇ ਹੋਰ ਚੋਰੀਆਂ ਨੇ, ਤੇ ਇਸ ਦੇ ਨਾਲ ਨਾਲ ਇੰਸ਼ੋਰੈਂਸ ਕੰਪਨੀਆਂ ਨਾਲ ਧੋਖਾਧੜੀ ਹੈ, ਕ੍ਰੈਡਿਟ ਕਾਰਡਾਂ ਦੀ ਧੋਖਾਧੜੀ ਹੈ। ਸੋ ਬਹੁਤ ਕੁਛ ਹੈ। ਤਾਂ ਇਹਦੇ ਵਿੱਚ ਸਾਡੀ ਜਿਹੜੀ ਪੰਜਾਬੀ ਕਮਿਊਨਿਟੀ ਹੈ ਉਹ ਬਹੁਤ ਜ਼ਿਆਦਾ ਇਨਵੋਲਵ ਹੋ ਰਹੀ ਹੈ। ਇਹਦੇ ਕਾਰਨ ਦੋ ਨੇ। ਕਾਰਨ ਇਹਦੇ ਇਹ ਨੇ ਕਿ ਇੱਕ ਤਾਂ ਸਾਡੇ ਵਿੱਚ ਦਿਖਾਵਾ ਬਹੁਤ ਹੈ ਤੇ ਅਸੀਂ ਸਮਾਜ ਦੇ ਵਿੱਚ ਇਹ ਨਹੀਂ ਦੱਸਣਾ ਚਾਹੁੰਦੇ ਕਿ ਮੈਂ ਕੈਨੇਡਾ ਦੇ ਵਿੱਚ ਬੇਸਮੈਂਟ 'ਚ ਰਹਿੰਦਾ। ਅਸੀਂ ਸੋਹਣੇ ਸੋਹਣੇ ਘਰਾਂ ਦੀਆਂ ਫੋਟੋਆਂ ਪਾ ਕੇ ਪਿੱਛੇ ਬੈਠੇ ਬੰਦਿਆਂ ਨੂੰ ਭੇਜਣੀਆਂ ਚਾਹੁੰਦੇ ਹਾਂ ਤਾਂ ਕਿ ਅਸੀਂ ਦੱਸ ਸਕੀਏ ਕਿ ਵੀ ਦੇਖੋ ਜੀ, ਸਾਡਾ ਤਾਂ ਸਟੈਂਡਰਡ ਬੜਾ ਹਾਈ ਹੈ। ਅਸੀਂ ਕਦੇ ਆਪਣੀ ਜੌਬ ਬਾਰੇ ਸਹੀ ਨਹੀਂ ਦੱਸਦੇ, ਕਦੇ ਆਪਣੀ ਤਨਖਾਹ ਬਾਰੇ ਸਹੀ ਨਹੀਂ ਦੱਸਦੇ। ਤਨਖਾਹ ਬਾਰੇ ਤਾਂ ਖੈਰ ਕਿਸੇ ਨੂੰ ਪੁੱਛਣ ਦਾ ਹੱਕ ਵੀ ਕੋਈ ਨਹੀਂ, ਲੇਕਿਨ ਜਿਹੜੀ ਅਸਲੀਅਤ ਅਸੀਂ ਉਹ ਨਹੀਂ ਦੱਸਦੇ, ਲੁਕੋ ਜਾਂਦੇ ਹਾਂ। ਜੇ ਤੁਸੀਂ ਫਾਰਮਾਂ 'ਚ ਕੰਮ ਕਰਦੇ ਹੋ, ਜੇ ਤੁਸੀਂ ਫੈਕਟਰੀਆਂ 'ਚ ਕੰਮ ਕਰਦੇ ਹੋ, ਤਾਂ ਲੁਕੋ ਜਾਂਦੇ ਹੋ। ਉੱਥੇ ਜਾ ਕੇ ਦੱਸਦੇ ਆ ਕਿ ਮੈਂ ਤਾਂ ਸੁਪਰਵਾਈਜ਼ਰ ਹਾਂ, ਮੈਂ ਤਾਂ ਓਨਰ ਹਾਂ, ਮੈਂ ਤਾਂ ਇਹ ਹਾਂ, ਮੈਂ ਤਾਂ ਉਹ ਹਾਂ। ਤਾਂ ਉਸ ਕਰਕੇ ਫਿਰ ਤੁਹਾਨੂੰ ਉਸ ਤਰ੍ਹਾਂ ਦਾ ਜਿਹੜਾ ਸਟੈਂਡਰਡ ਹੈ ਉਹ ਵੀ ਦਿਖਾਉਣਾ ਪੈਂਦਾ। ਸੋ ਇਹ ਜਿਹੜੀ ਹੈਗੀ ਆ ਬਹੁਤ ਵੱਡੀ ਸਮੱਸਿਆ ਹੈ। ਸੋ ਕੈਨੇਡਾ ਗੌਰਮੈਂਟ ਨੇ ਪਿਛਲੇ ਸਮੇਂ ਦੇ ਵਿੱਚ ਧੜਾ ਧੜ ਇੰਟਰਨੈਸ਼ਨਲ ਸਟੂਡੈਂਟਸ ਨੇ ਜਿਹੜੇ ਉਹ ਇਕੱਲੇ ਭਾਰਤ ਤੋਂ ਨਹੀਂ, ਪੂਰੀ ਦੁਨੀਆ ਤੋਂ ਮੰਗਾਏ ਨੇ, ਜਹਾਜ਼ਾਂ ਦੇ ਜਹਾਜ਼ ਭਰ ਕੇ ਆਏ ਨੇ। ਹੋਣਾ ਤਾਂ ਇਹ ਚਾਹੀਦਾ ਸੀ ਕਿ ਜੇ ਤੁਸੀਂ ਉਹ ਸਟੂਡੈਂਟਸ ਮੰਗਾਏ ਨੇ, ਜੇ ਤੁਸੀਂ ਉਹਨਾਂ ਨੂੰ ਕੋਰਸ ਪ੍ਰੋਵਾਈਡ ਕੀਤੇ ਨੇ, ਤਾਂ ਉਹ ਜਿਹੜੇ ਕੋਰਸ ਨੇ ਉਹ ਇੱਥੇ ਹੋਣੇ ਚਾਹੀਦੇ ਸੀ, ਉਸ ਤਰ੍ਹਾਂ ਦੀਆਂ ਜੋਬਾਂ ਵੀ ਹੋਣੀਆਂ ਚਾਹੀਦੀਆਂ ਸੀ, ਜਾਂ ਫਿਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ, ਉਹ ਰੈਜ਼ੀਡੈਂਸ ਉਹਨਾਂ ਲਈ ਹੋਣਾ ਚਾਹੀਦਾ ਸੀਗਾ, ਉਹਨਾਂ ਲਈ ਹੋਸਟਲ ਹੋਣੇ ਚਾਹੀਦੇ ਸੀ, ਉਹਨਾਂ ਦੇ ਰਹਿਣ ਦੇ ਪ੍ਰਬੰਧ ਹੋਣੇ ਚਾਹੀਦੇ ਸੀ। ਸੋ ਹੋਇਆ ਕੀ, ਉਹ ਸਟੂਡੈਂਟਸ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਗਏ, ਸੋ ਕਾਲਜਾਂ ਦੇ ਵਿੱਚ ਉਹਨਾਂ ਦੀ ਰਿਹਾਇਸ਼ ਦੇ ਕੋਈ ਪ੍ਰਬੰਧ ਨਹੀਂ ਤੇ ਉਹਨਾਂ ਨੂੰ ਜਿਹੜੀ ਰਿਹਾਇਸ਼ ਆ ਉਹ ਆਪ ਲੱਭਣੀ ਪੈ ਰਹੀ ਹੈ। ਤੇ ਜਦੋਂ ਘਰਾਂ ਦੀਆਂ ਕੀਮਤਾਂ ਅੱਪ ਹੋਈਆਂ ਤਾਂ ਜਿਹੜਾ ਰੈਂਟ ਸੀ ਉਹ ਕੁਦਰਤੀ ਤੌਰ ਤੇ ਉਹ ਬਹੁਤ ਜ਼ਿਆਦਾ ਉੱਪਰ ਚਲਿਆ ਗਿਆ, ਜਿਵੇਂ ਕਹਿ ਲਓ ਅਸਮਾਨ ਛੂਹਣ ਲੱਗ ਪਿਆ। ਤਾਂ ਉਹ ਹੈਗਾ ਕਿ ਫਿਰ ਜਿਹੜੇ ਬੰਦਿਆਂ ਨੇ ਰੈਂਟ ਤੇ ਰਹਿਣਾ ਸੀ ਤਾਂ ਉਹਨਾਂ ਦੀ ਜਾਨ ਵੀ ਜਿਹੜੀ ਕੁੜੱਕੀ ਦੇ ਵਿੱਚ ਆ ਗਈ। ਤੇ ਜਦੋਂ ਮੈਂ ਕੈਨੇਡਾ ਆਇਆ, ਅਸੀਂ ਬੇਸਮੈਂਟ ਦਾ ਰੈਂਟ ਦਿੰਦੇ ਹੁੰਦੇ ਸੀ ਤਕਰੀਬਨ ਛੇ ਸੌ ਡਾਲਰ, ਸਾਢੇ ਛੇ ਸੌ ਡਾਲਰ। ਜੇ ਸਾਢੇ ਸੱਤ ਸੌ ਦੀ ਬੇਸਮੈਂਟ ਸੀ ਤਾਂ ਲੱਗਦਾ ਸੀ ਕਿ ਯਾਰ ਬੇਸਮੈਂਟ ਕਾਫੀ ਮਹਿੰਗੀ ਹੈ। ਤੇ ਹੁਣ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਹੁਣ ਇੱਕ ਸਧਾਰਨ ਬੇਸਮੈਂਟ ਦਾ ਜਿਹੜਾ ਕਿਰਾਇਆ, ਜੇ ਇਹ ਵਨ ਬੈੱਡਰੂਮ ਹੈ ਤਾਂ ਪੰਦਰਾਂ ਸੌ ਡਾਲਰ ਹੈ, ਤੇ ਜੇ ਟੂ ਬੈੱਡਰੂਮ ਹੈ ਤਾਂ ਉਹਦਾ ਕਿਰਾਇਆ ਦੋ ਹਜ਼ਾਰ ਡਾਲਰ, ਦੋ ਹਜ਼ਾਰ, ਚੌਵੀ ਸੌ, ਪੱਚੀ ਸੌ ਤੱਕ ਜਿਹੜਾ ਹੈਗਾ ਉਹ ਕਿਰਾਇਆ ਜਿਹੜਾ ਹੈਗਾ ਉਹ ਦੇਣਾ ਪੈ ਜਾਂਦਾ ਹੈਗਾ, ਪੈ ਰਿਹਾ। ਤੇ ਜਦੋਂ ਇੰਨਾ ਕਿਰਾਇਆ ਹੋਵੇ, ਹੁਣ ਤੁਸੀਂ ਦੱਸੋ ਕਿ ਮਿਨੀਮਮ ਮਿਨੀਮਮ ਵੇਜ ਹੈਗੀ ਆ ਸਤਾਰਾਂ ਡਾਲਰ, ਤੇ ਤੁਹਾਡਾ ਟੈਕਸ ਸਾਰਾ ਕੱਟ ਕਟਾ ਕੇ ਤੁਹਾਡੇ ਕੁੱਲ ਮਿਲਾ ਕੇ ਸੋ ਤੁਹਾਨੂੰ ਮਹੀਨੇ ਦਾ ਜੇ ਬਹੁਤਾ ਨਹੀਂ ਤਾਂ ਬਾਰਾਂ ਤੇਰਾਂ ਸੌ ਡਾਲਰ ਤੁਹਾਨੂੰ ਮਹੀਨੇ ਦਾ ਪੱਲੇ ਪੈਂਦਾ। ਸੋ ਹੁਣ ਜੇ ਤੁਹਾਡਾ ਬਾਰਾਂ ਤੇਰਾਂ ਸੌ ਡਾਲਰ ਮਹੀਨੇ ਦਾ ਪੈ- ਪੱਲੇ ਪੈਂਦਾ ਤਾਂ ਤੁਸੀਂ ਕਿਵੇਂ ਕਿਰਾਏ ਤੇ ਰਹਿ ਪਾਓਗੇ? ਤਾਂ ਫਿਰ ਉਹਦਾ ਹੁੰਦਾ ਕੀ ਆ ਕਿ ਉਹਦੇ ਵਿੱਚ ਨਾ ਫਿਰ ਜਿਹੜੇ ਹੈਗੇ ਨੇ ਸਟੂਡੈਂਟਸ ਨੇ ਜਾਂ ਹੋਰ ਕਿਰਾਏਦਾਰ ਨੇ, ਉਹ ਕਿਰਾਇਆ ਸ਼ੇਅਰ ਕਰਦੇ ਨੇ। ਕਿਰਾਇਆ ਸ਼ੇਅਰ ਕਰਦੇ ਨੇ ਤਾਂ ਉਹ ਦੋ ਤਿੰਨ ਤਿੰਨ ਚਾਰ ਚਾਰ ਰਲ ਕੇ ਰਹਿੰਦੇ ਨੇ, ਫਿਰ ਵੀ ਅਫੋਰਡ ਨਹੀਂ ਹੁੰਦਾ। ਗਰੋਸਰੀ ਵੀ ਲਿਆਉਣੀ ਹੁੰਦੀ ਹੈ, ਤੁਸੀਂ ਕਾਰ ਵੀ ਰੱਖਣੀ ਹੁੰਦੀ ਹੈ, ਕਾਰ ਦੀ ਕਿਸ਼ਤ ਵੀ ਦੇਣੀ ਹੁੰਦੀ ਹੈ, ਕੱਪੜੇ ਵੀ ਲੈਣੇ ਹੁੰਦੇ ਨੇ ਤੇ ਹੋਰ ਖਰਚੇ ਵੀ ਨੇ, ਬੱਸਾਂ ਦੇ ਕਿਰਾਏ, ਰੇਲਾਂ ਦੇ ਕਿਰਾਏ, ਤੇ ਕੁੱਲ ਮਿਲਾ ਕੇ ਤਾਂ ਫਿਰ ਕੀ ਕਰਦੇ ਆ, ਉਹ ਦਸ ਦਸ ਸਟੂਡੈਂਟ ਇਕੱਠੇ ਹੋ ਕੇ ਰਹਿੰਦੇ ਨੇ। ਤਾਂ ਹੁਣ ਮੁੰਡਿਆਂ ਦਾ ਤਾਂ ਸਰ ਜਾਂਦਾ ਤੇ ਜਿਹੜੀਆਂ ਲੜਕੀਆਂ ਆਉਂਦੀਆਂ ਨੇ, ਜਿਹੜੀਆਂ ਕਦੇ ਉੱਥੇ ਘਰੋਂ ਬਾਹਰ ਨਹੀਂ ਨਿਕਲੇ ਹੁੰਦੀਆਂ, ਤਾਂ ਉਹਨਾਂ ਲਈ ਬੜਾ ਮੁਸ਼ਕਲ ਹੈ।
ਤਾਂ ਉਹਨਾਂ ਲਈ ਹੁਣ ਜਿਹੜਾ ਹੈਗਾ ਹੋਰ ਕੋਈ ਰਸਤਾ ਨਹੀਂ ਬਚਦਾ ਕਿ ਜਾਂ ਤਾਂ ਫਿਰ ਉਹ ਕੋਈ ਇਸ ਤਰ੍ਹਾਂ ਦਾ ਕੰਮ ਕਰਨ ਤੇ ਜਿਹਦੇ ਨਾਲ ਈਜ਼ੀ ਮੰਨੀ ਆਵੇ, ਤੇ ਜਾਂ ਫਿਰ ਉਹ ਸ਼ੇਅਰ ਕਰਨ। ਤੇ ਸ਼ੇਅਰ ਕਰਨ, ਹੁਣ ਸ਼ੇਅਰ ਕਰਦੇ ਨੇ ਤਾਂ ਫਿਰ ਉਹਦੇ ਵਿੱਚ ਮੁੰਡੇ ਕੁੜੀਆਂ ਦਸ ਦਸ ਬਾਰਾਂ ਬਾਰਾਂ ਇਕੱਠੇ ਹੋ ਕੇ ਰਹਿੰਦੇ ਨੇ, ਤੇ ਫਿਰ ਅਸੀਂ ਕਹਿੰਦੇ ਹਾਂ ਵੀ ਇਹਨਾਂ ਨੇ ਗੰਦ ਪਾਇਆ ਹੋਇਆ। ਹੁਣ ਦਸ ਬਾਰਾਂ ਰਹਿਣਗੇ ਤਾਂ ਗੰਦ ਤਾਂ ਪਊਗਾ ਹੀ, ਤੇ ਉੱਥੇ ਰਿਸ਼ਤੇ ਵੀ ਪਲੀਤ ਹੋਣਗੇ, ਤੇ ਉੱਥੇ ਕੁੜੀਆਂ ਨੇ ਫਿਰ ਜਿਹੜੀਆਂ ਉਹ ਮੁੰਡਿਆਂ ਨੂੰ ਫੋਲੋ ਕਰਨਗੀਆਂ, ਉਸ ਤਰ੍ਹਾਂ ਦੇ ਕੰਮ ਕਰਨਗੀਆਂ। ਸੋ ਇਸੇ ਕਰਕੇ ਜਿਹੜਾ ਨਸ਼ਾ ਉਹ ਵੀ ਵੱਧਦਾ ਜਾ ਰਿਹਾ। ਤਾਂ ਜਿਹੜਾ ਹੁਣ ਅਸੀਂ ਕਹਿੰਦੇ ਹੁੰਦੇ ਸੀ ਕਿ ਵੀ ਸਾਡੀ ਕੁੜੀ ਬੜੀ ਸਾਊ ਹੈ, ਕਰੈਕਟਰ ਹੈ, ਉਹ ਹੁਣ ਜਦੋਂ ਇੱਥੇ ਆ ਕੇ ਬੰਦਾ ਇਸ ਤਰ੍ਹਾਂ ਦੇ ਮਾਹੌਲ 'ਚ ਵਿਚਰਦਾ ਤਾਂ ਫਿਰ ਜਿਹੜਾ ਉਹਨੂੰ ਹੈਗਾ ਇੱਕ ਰੋਲਿੰਗ ਸਟੋਨ ਦੀ ਤਰ੍ਹਾਂ, ਇੱਕ ਰੁੜ੍ਹਦੇ ਪੱਥਰ ਦੀ ਤਰ੍ਹਾਂ, ਕਿਉਂਕਿ ਉਹਨੇ ਆਪਣੇ ਆਪ ਨੂੰ ਸਰਵਾਈਵ ਕਰਨਾ ਹੁੰਦਾ। ਹੁਣ ਉਹ ਕੁੜੀ ਜਿਹੜੀ ਹੈਗੀ ਆ, ਪੇਰੈਂਟਸ ਨੇ ਪਤਾ ਨਹੀਂ ਕਿਵੇਂ ਇੱਥੇ ਭੇਜੀ ਹੁੰਦੀ ਆ, ਤਾਂ ਵਾਪਸ ਤਾਂ ਮੁੜ ਨਹੀਂ ਸਕਦੀ, ਤੇ ਜੇ ਵਾਪਸ ਮੁੜੇਗੀ ਤਾਂ ਉਹਦੇ ਪੇਰੈਂਟਸ ਨੇ ਹੀ ਉਹਦੇ ਖਿਲਾਫ ਹੋ ਜਾਣਾ, ਪਿੰਡ ਵਾਲਿਆਂ ਨੇ ਖਿਲਾਫ ਹੋ ਜਾਣਾ, ਕਿਹੜਾ ਮੂੰਹ ਲੈ ਕੇ ਜਾਏਗੀ ਉਹ? ਸੋ ਹੁਣ ਉਹਨੇ ਸਰਵਾਈਵ ਕਰਨਾ ਹੁੰਦਾ, ਤਾਂ ਫਿਰ ਸਰਵਾਈਵ ਕਰਨ ਦੇ ਲਈ ਭਾਈ ਕੁਝ ਵੀ ਕਰਨਾ ਪੈਂਦਾ, ਕਿਉਂਕਿ ਤੁਸੀਂ ਆਪਣੇ ਆਪ ਨੂੰ ਜਿੰਦਾ ਰੱਖਣਾ। ਤੇ ਕਈ ਲੋਕ ਹਾਰ ਜਾਂਦੇ ਨੇ, ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਇੱਥੇ ਆ ਕੇ ਸੁਸਾਈਡ ਕਰ ਲੈਂਦੇ ਨੇ, ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਓਵਰਡੋਜ਼ ਹੋ ਕੇ ਮਰ ਜਾਂਦੇ ਨੇ, ਕਿਉਂਕਿ ਨਸ਼ੇ ਨਾਲ ਫਿਰ ਉਹ ਆਪਣੀਆਂ ਤਕਲੀਫਾਂ ਭੁਲਾਉਣੀਆਂ ਚਾਹੁੰਦੇ ਨੇ, ਤਕਲੀਫਾਂ ਭੁੱਲਦੀਆਂ ਨਹੀਂ, ਫਿਰ ਹਾਰਟ ਅਟੈਕ ਹੋ ਜਾਂਦਾ ਜਾਂ ਕੋਈ ਹੋਰ ਸਮੱਸਿਆ ਹੋ ਜਾਂਦੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਾਰੀਆਂ ਨੇ ਜਿਹੜੀਆਂ ਇਹ ਅਫੋਰਡੇਬਲ ਜਿਹੜੀ ਰੈਜ਼ੀਡੈਂਸ ਹੈਗੀ ਆ ਉਹਦੇ ਨਾਲ ਜੁੜੀਆਂ ਹੋਈਆਂ ਨੇ। ਤੇ ਜਦੋਂ ਘਰ ਨੇ ਜਿਹੜੇ ਉਹ ਪਹੁੰਚ ਤੋਂ ਬਾਹਰ ਹੋ ਜਾਣ ਤਾਂ ਫਿਰ ਬੜੀ ਮੁਸ਼ਕਲ ਹੈ ਕਮਿਊਨਿਟੀ ਨੂੰ ਸਾਰੀ ਨੂੰ ਬੜੀ ਮੁਸ਼ਕਲ ਹੈ। ਕ੍ਰਾਈਮ ਵੱਧਦਾ ਹੈ, ਚੋਰੀਆਂ ਵੱਧਦੀਆਂ ਨੇ, ਦਿਨ ਦਿਹਾੜੇ ਲੁੱਟ ਖੋਹ ਵੱਧਦੀ ਹੈ, ਤੋ ਇਹ ਸਾਰੀਆਂ ਚੀਜ਼ਾਂ ਵੱਧਦੀਆਂ ਨੇ। ਸੋ ਜਦੋਂ ਤੁਸੀਂ ਆਪਣੇ ਬੱਚੇ ਇੱਥੇ ਭੇਜਦੇ ਹੋ, ਇਹਨਾਂ ਮੁਲਕਾਂ ਨੂੰ ਭੇਜਦੇ ਹੋ, ਤਾਂ ਕਿਰਪਾ ਕਰਕੇ ਇਸ ਚੀਜ਼ ਦੀ ਸਟੱਡੀ ਕਰ ਲਿਆ ਕਰੋ। ਤੁਹਾਨੂੰ ਕਿਸੇ ਨੇ ਇਹ ਚੀਜ਼ਾਂ ਨਹੀਂ ਦੱਸਣੀਆਂ। ਤੇ ਮੈਨੂੰ ਹੁਣ ਇੱਥੇ ਰਹਿੰਦਿਆਂ ਨੂੰ ਪੈਂਤੀ ਸਾਲ ਹੋ ਗਏ ਨੇ, ਤੇ ਜਿੱਥੇ ਮੈਂ ਰਹਿ ਰਿਹਾ ਤਾਂ ਮੇਰੇ ਆਲੇ ਦੁਆਲੇ ਸਟੂਡੈਂਟਸ ਨੇ ਜਿਹੜੇ ਕਾਫੀ ਨੇ, ਤਾਂ ਮੈਂ ਕਾਫੀ ਦੇਖ ਰਿਹਾ। ਤਾਂ ਮੈਂ ਮਤਲਬ ਹੁਣ ਮੇਰੇ ਬੱਚੇ ਵੀ ਜੇ ਘਰ ਲੈਣਾ ਚਾਹਣ ਤੇ ਭਾਵੇਂ ਉਹਨਾਂ ਕੋਲ ਜਿੰਨੀਆਂ ਵੱਡੀਆਂ ਮਰਜ਼ੀ ਜੋਬਾਂ ਨੇ, ਚਾਹੇ ਉਹ ਲੱਖ ਡਾਲਰ ਲੈਣ, ਸਵਾ ਲੱਖ ਲੈਣ, ਡੇਢ ਲੱਖ ਲੈਣ, ਉਹ ਘਰ ਨਹੀਂ ਅਫੋਰਡ ਕਰ ਸਕਦੇ। ਕੋਈ ਸਮਾਂ ਸੀ ਜਦੋਂ ਤੁਹਾਨੂੰ ਜਿਹੜਾ ਹੈਗਾ ਪੰਜ ਪਰਸੈਂਟ ਦੇ ਕੇ ਘਰ ਮਿਲ ਜਾਂਦਾ ਸੀ। ਸੋ ਹੁਣ ਉਹ ਗੱਲਾਂ ਨਹੀਂ ਰਹੀਆਂ। ਮਾਰਗੇਜ ਇੰਪਰੂਵ ਕਰਾਉਣੀ ਬਹੁਤ ਔਖੀ ਹੈ। ਔਰ ਮੈਂ ਘੁੰਮ ਫਿਰ ਕੇ ਦੇਖਦਾ ਕਿ ਬਿਲਡਰਾਂ ਨੇ ਜਿਹੜੇ ਘਰ ਬਣਾਏ ਸੀ ਨਾ, ਉਹ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਘਰ ਖਾਲੀ ਪਏ ਨੇ। ਲੋਕਾਂ ਨੇ ਘਰ ਬੁੱਕ ਕਰਾ ਲਏ, ਮਾਰਗੇਜ ਰੇਟ ਚੜ੍ਹ ਗਏ, ਲੇਕਿਨ ਉਹ ਘਰ ਹੁਣ ਅਫੋਰਡ ਨਹੀਂ ਹੋਣੇ, ਤਾਂ ਉਹਨਾਂ ਨੇ ਉੱਥੇ ਹੀ ਛੱਡ ਤੇ ਤੇ ਉਹਨਾਂ ਦੀ ਕਲੋਜ਼ਿੰਗ ਹੀ ਨਹੀਂ ਕਰਾਈ, ਤਾਂ ਉਹ ਘਰ ਬਿਲਡਰਾਂ ਦੇ ਗਲ ਪੈ ਗਏ। ਮਤਲਬ ਜਿੰਨਾ ਕੁ ਫਾਈਨ ਸੀ ਉਹਨਾਂ ਨੇ ਦੇਤਾ, ਤੇ ਹੁਣ ਉਹ ਬਿਲਡਰਾਂ ਨੇ ਘਰ ਲਾਏ ਹੋਏ ਨੇ ਤੇ ਘਰਾਂ ਦੀਆਂ ਪ੍ਰਾਈਸਾਂ ਸਟਿਲ ਉੱਥੇ ਹੀ ਨੇ। ਤੇ ਇੰਟਰਸਟ ਰੇਟ ਜੇ ਥੋੜ੍ਹਾ ਬਹੁਤਾ ਘਟਦਾ ਵੀ ਆ ਤਾਂ ਉਹਦੇ ਨਾਲ ਕੀ ਫਰਕ ਪੈਂਦਾ? ਜਾਂ ਤਾਂ ਵੱਡੀ ਪੱਧਰ ਤੇ ਘਟੇ, ਜਾਂ ਤਾਂ ਜਿਹੜੀ ਮਾਰਗੇਜ ਹੈਗੀ ਆ ਉਹ ਬਾਈ ਵੀਕਲੀ ਪੰਦਰਾਂ ਕੁ ਸੌ ਡਾਲਰ ਹੋਵੇ ਤੇ ਮਹੀਨੇ ਦੀ ਤਿੰਨ ਕੁ ਹਜ਼ਾਰ ਹੋਵੇ, ਤੇ ਫਿਰ ਤਾਂ ਦੋ ਬੰਦੇ ਔਖੇ ਸੌਖੇ ਅਫੋਰਡ ਕਰ ਸਕਦੇ ਨੇ। ਲੇਕਿਨ ਜਿਹੜੀ ਹੁਣ ਇਸ ਵਕਤ ਸਥਿਤੀ ਹੈ ਤੇ ਇਹਦੇ ਵਿੱਚ ਜੇ ਤੁਸੀਂ ਚਾਰ ਪੰਜ ਬੰਦੇ ਵੀ ਹੋ ਤਾਂ ਵੀ ਤੁਸੀਂ ਘਰ ਨਹੀਂ ਅਫੋਰਡ ਕਰ ਸਕਦੇ ਤੇ ਨਾ ਹੀ ਤੁਸੀਂ ਬੇਸਮੈਂਟਾਂ ਦਾ ਕਿਰਾਇਆ ਅਫੋਰਡ ਕਰ ਸਕਦੇ ਆ।
ਤੇ ਦੂਜੇ ਪਾਸੇ ਕਈ ਉਹ ਲੋਕ ਵੀ ਨੇ ਜਿਹੜੇ ਪੁਰਾਣੇ ਆਏ ਹੋਏ ਨੇ, ਜਿਨ੍ਹਾਂ ਦੇ ਘਰ ਫ੍ਰੀ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਇੰਨਾ ਲਾਲਚ ਵਸਿਆ ਹੋਇਆ ਹੈ ਕਿ ਪੈਸੇ ਦੀ ਭੁੱਖ ਕਦੀ ਵੀ ਪੂਰੀ ਨਹੀਂ ਹੋ ਸਕਦੀ। ਉਹਨਾਂ ਨੇ ਕੀ ਕਹਿ ਲਓ ਵੀ ਖੁੱਡਿਆਂ ਵਾਂਗੂ, ਮੁਰਗੀ ਖਾਨਿਆਂ ਵਾਂਗੂ ਤਿੰਨ ਤਿੰਨ ਚਾਰ ਚਾਰ ਥੱਲੇ ਬੇਸਮੈਂਟਾਂ 'ਚ ਬੈੱਡਰੂਮ ਬਣਾਏ ਹੋਏ ਨੇ। ਉਹਦੇ ਵਿੱਚ ਉਹਨਾਂ ਨੇ ਹਰੇਕ ਜਵਾਕ ਨੂੰ ਪੰਜ ਪੰਜ ਸੌ ਡਾਲਰ, ਛੇ ਸੌ ਡਾਲਰ, ਸੱਤ ਸੌ ਡਾਲਰ ਤੇ ਜਿਹੜਾ ਉਹ ਕਮਰਾ ਕਿਰਾਏ ਤੇ ਦਿੱਤਾ ਹੋਇਆ। ਤਾਂ ਉਹ ਜਿਹੜੇ ਹੈਗੇ ਉਹਨਾਂ ਦਾ ਜਿਹੜਾ ਲਹੂ ਹੈ ਜਿਹੜਾ ਉਹ ਨਿਚੋੜਦੇ ਨੇ, ਖੂਨ ਨਿਚੋੜਦੇ ਨੇ। ਤੇ ਬਾਈਲਾ ਅਨੁਸਾਰ ਤੁਸੀਂ ਨਹੀਂ ਰੱਖ ਸਕਦੇ, ਤੁਸੀਂ ਉਨੇ ਹੀ ਵਿਦਿਆਰਥੀ ਰੱਖ ਸਕਦੇ ਹੋ ਜਿੰਨੇ ਤੁਹਾਡੇ ਕੋਲ ਬੈੱਡਰੂਮ ਨੇ। ਤੁਸੀਂ ਜਿਹੜਾ ਹੈਗਾ ਉਹ ਕਿਰਾਇਆ ਉਹ ਤੁਸੀਂ ਸ਼ੋਅ ਕਰਨਾ ਹੁੰਦਾ ਹੈ ਆਪਣੀ ਇਨਕਮ ਦੇ ਵਿੱਚ, ਲੇਕਿਨ ਅਸੀਂ ਕਿਰਾਇਆ ਲੁਕਾਉਣ ਦੇ ਮਾਰੇ ਕੈਸ਼ ਪੈਸੇ ਲੈ ਕੇ ਅਸੀਂ ਕੋਈ ਰਿਟਨ ਪੇਪਰ ਵਰਕ ਵੀ ਨਹੀਂ ਕਰਦੇ, ਅਸੀਂ ਕੋਈ ਲੀਜ਼ ਸਾਈਨ ਨਹੀਂ ਕਰਾਉਂਦੇ। ਤੇ ਇਹਦੇ ਨਾਲ ਜਿਹੜਾ ਹੈਗਾ ਬਹੁਤ ਵੱਡੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ, ਮਾਲਕਾਂ ਤੇ ਕਿਰਾਏਦਾਰ ਦੀਆਂ ਸਮੱਸਿਆ ਪੈਦਾ ਹੋ ਰਹੀਆਂ ਨੇ। ਤੇ ਫੇਰ ਜਿਹੜਾ ਹੈਗਾ ਅਸੀਂ ਕਹਿੰਦੇ ਆ ਵੀ ਕਿਰਾਏਦਾਰ ਸਾਡੇ ਨਾਲ ਇਹ ਕਰਦੇ ਨੇ, ਕਿਰਾਏਦਾਰ ਨਿਕਲਦੇ ਨਹੀਂ। ਲੇਕਿਨ ਭਾਈ ਤੁਸੀਂ ਕੀ ਕੀਤਾ? ਤੁਸੀਂ ਵੀ ਤਾਂ ਕਾਨੂੰਨ ਤੋੜਿਆ ਹੀ, ਤੁਸੀਂ ਵੀ ਤਾਂ ਕੈਸ਼ ਪੈਸੇ ਬਣਾਉਣ ਦੇ ਮਾਰਿਆਂ ਨੇ ਤੇ ਸਾਰਾ ਕੁਝ ਜਿਹੜਾ ਹੈਗਾ ਉਹ ਛਿੱਕੇ ਟੰਗ ਕੇ ਕੀਤਾ, ਕਾਨੂੰਨ ਵੀ ਛਿੱਕੇ ਟੰਗ ਤੇ, ਸਿਟੀ ਦੇ ਬਾਈਲਾ ਵੀ ਛਿੱਕੇ ਟੰਗ ਤੇ, ਤੇ ਬਸ ਪੈਸਾ ਆ ਜਾਵੇ। ਤੋ ਇਹ ਜੇ ਤੁਹਾਡੀ ਹੁਣ ਇੰਨੇ ਸਾਲ ਪਹਿਲਾਂ ਆ ਕੇ ਵੀ ਭੁੱਖ ਨਹੀਂ ਪੂਰੀ ਹੋਈ ਨਾ ਪੈਸੇ ਦੀ, ਤੇ ਫਿਰ ਇਹ ਕਦੀ ਵੀ ਨਹੀਂ ਹੋਣੀ। ਤੇ ਸਰਕਾਰਾਂ ਦੀਆਂ ਤਾਂ ਜ਼ਿੰਮੇਵਾਰੀਆਂ ਬਣਦੀਆਂ ਹੀ ਨੇ ਕਿ ਉਹ ਲੋਕਾਂ ਨੂੰ ਇੱਕ ਚੰਗਾ ਸਮਾਜਿਕ ਜੀਵਨ ਦੇਵੇ, ਲੇਕਿਨ ਜਿਹੜਾ ਸਮਾਜ ਹੈ ਉਸ ਦੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਉਹ ਸਰਕਾਰ ਨੂੰ ਸਹਿਯੋਗ ਦੇਵੇ, ਸਿਟੀ ਨੂੰ ਸਹਿਯੋਗ ਦੇਵੇ ਤਾਂ ਕਿ ਸਿਟੀ ਨੂੰ ਰੱਖਿਆ ਜਾ ਸਕੇ। ਤੋ ਇਹੀ ਕਾਰਨ ਨੇ। ਤੇ ਜਿਹੜਾ ਕੈਨੇਡਾ ਦਾ ਸਟੈਂਡਰਡ ਹੈ, ਜਿਹੜਾ ਹੁਣ ਮੈਂ ਬਰੈਂਪਟਨ ਦੀਆਂ ਤੁਸੀਂ ਗੱਲਾਂ ਕਰਦੇ ਹੋ, ਸਰੀ ਦੀਆਂ ਗੱਲਾਂ ਕਰਦੇ ਹੋ, ਜਿਹੜਾ ਲਗਾਤਾਰ ਡਿੱਗ ਰਿਹਾ, ਤਾਂ ਇਹਦਾ ਇੱਕ ਕਾਰਨ ਇਹੀ ਹੈ ਕਿ ਅਸੀਂ ਇੱਥੇ ਆ ਤਾਂ ਗਏ, ਲੇਕਿਨ ਸਾਡਾ ਜਿਹੜਾ ਰਹਿਣ ਸਹਿਣ ਹੈ ਉਹ ਉਸ ਪੱਧਰ ਦਾ ਨਹੀਂ ਹੋ ਸਕਿਆ। ਸੋ ਇਹ ਦੋਸਤੋ ਗੱਲਾਂ ਸੀਗੀਆਂ, ਇਹ ਮੈਂ ਤੁਹਾਡੇ ਨਾਲ ਵਿਚਾਰਨੀਆਂ ਨੇ ਤੇ ਵਿਸ਼ੇ ਕਈ ਹੋਰ ਵੀ ਨੇ ਜਿਹੜੇ ਆਪਾਂ ਅੱਗੇ ਚੱਲ ਕੇ ਵਿਚਾਰਦੇ ਹਾਂ। ਤੇ ਨਾਲ ਮੈਂ ਚਾਹੁੰਦਾ ਕਿ ਜਿਹੜੀ ਇਹ ਪਾਡਕਾਸਟ ਹੈ, ਜਿਹੜੀ ਗੱਲਬਾਤ ਆ, ਉਹ ਬਹੁਤੀ ਲੰਬੀ ਨਾ ਹੋਵੇ। ਸੋ ਮੇਰੇ ਕੋਲ ਦੋਸਤੋ ਇੱਕ ਮੈਗਜ਼ੀਨ ਆਇਆ, ਮੈਂ ਤੁਹਾਨੂੰ ਅੱਗੇ ਵੀ ਮੈਗਜ਼ੀਨ ਦਿਖਾਉਣਾ। ਸੋ ਆਹ ਮੈਗਜ਼ੀਨ ਹੈ ਕਹਾਣੀ ਧਾਰਾ। ਆਹ ਦੇਖੋ, ਆਹ ਮੈਗਜ਼ੀਨ ਹੈ ਕਹਾਣੀ ਧਾਰਾ, ਇਹਨੂੰ ਭਗਵੰਤ ਰਸੂਲਪੁਰੀ ਜੀ ਜਲੰਧਰ ਤੋਂ ਕੱਢਦੇ ਨੇ। ਸੋ ਇਹਦੇ ਵਿੱਚ ਵੀ ਜਿਹੜਾ ਕਾਫੀ ਮੈਟਰ ਹੈ, ਕਾਫੀ ਮੈਟਰ ਹੈ ਇਹਦੇ ਵਿੱਚ, ਕਾਫੀ ਕਹਾਣੀਆਂ ਨੇ, ਕਾਫੀ ਵਧੀਆ ਆਰਟੀਕਲ ਨੇ। ਤੇ ਇਹਦੇ ਵਿੱਚ ਮੇਰੀ ਕਿਤਾਬ ਆਈ ਹੈ ਨਾ ਪਿੱਛੇ ਜੇ, ਬਲੈਕ ਆਈਸ, ਕਾਲੀ ਬਰਫ਼ ਜਾਣੀ ਬਲੈਕ ਆਈਸ ਉਹਦਾ ਨਾਂ ਹੈ, ਤਾਂ ਉਹ ਕਹਾਣੀ ਦਾ ਨਾਂ ਹੈ, ਸੋ ਇਸ ਕਰਕੇ ਉਹਦਾ ਨਾਂ ਹੈ। ਸੋ ਬਲੈਕ ਆਈਸ ਦਾ ਇਹਦੇ ਵਿੱਚ ਡਾਕਟਰ ਸੰਦੀਪ ਸਿੰਘ ਉਹਨਾਂ ਨੇ ਰਿਵਿਊ ਕੀਤਾ। ਸੋ ਮੈਂ ਕਹਾਣੀ ਧਾਰਾ ਪਰਚੇ ਦਾ ਸੰਪਾਦਕ ਸਾਹਿਬ ਦਾ, ਆਪਣੇ ਭਗਵੰਤ ਰਸੂਲਪੁਰੀ ਜੀ ਦਾ ਅਤੇ ਡਾਕਟਰ ਸੰਦੀਪ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੀ ਬਲੈਕ ਆਈਸ ਕਹਾਣੀ ਹੈ ਤਾਂ ਉਹਦਾ ਰਿਵਿਊ ਕਰਕੇ ਇਸ ਦੇ ਵਿੱਚ ਛਾਪਿਆ। ਤੇ ਨਹੀਂ ਤਾਂ ਦੇਖਣ ਦੇ ਵਿੱਚ ਇਹ ਆਇਆ ਕਿ ਮੇਰੇ ਵਰਗੇ ਬੰਦੇ ਜਿਹੜੇ ਨਾ ਤਾਂ ਜੁਗਾੜੂ ਨੇ, ਨਾ ਜਿਨ੍ਹਾਂ ਨੂੰ ਗੱਲਬਾਤ ਕਰਨ ਦਾ ਢੰਗ ਹੈ ਤੇ ਨਾ ਹੀ ਉਹਨਾਂ ਕੋਲ ਉਹ ਕਲਾ ਹੈ ਜਿਹਦੇ ਨਾਲ ਜਿਸ ਤਰ੍ਹਾਂ ਜਿਹੜੀ ਚਰਚਾ ਕਰਾਈ ਜਾਂਦੀ ਹੈ। ਤਾਂ ਸਾਡੇ ਵਰਗਿਆਂ ਨੂੰ ਤਾਂ ਫਿਰ ਜਿਹੜੇ ਆਲੋਚਕ ਨੇ ਉਹ ਵੀ ਇਗਨੋਰ ਕਰ ਦਿੰਦੇ ਨੇ, ਕਹਾਣੀਆਂ ਨੂੰ ਵੀ ਇਗਨੋਰ ਕਰ ਦਿੰਦੇ ਨੇ, ਸਾਡੀ ਕਿਤਾਬ ਵੀ ਆ ਜਾਵੇ ਤਾਂ ਵੀ ਇਗਨੋਰ ਕਰ ਦਿੰਦੇ ਨੇ। ਕਹਾਣੀਆਂ ਮੈਂ ਨਹੀਂ ਕਹਿੰਦਾ ਕਿ ਮੈਗਜ਼ੀਨ ਛਾਪਦੇ ਨਹੀਂ, ਛਾਪਦੇ ਨੇ, ਲੇਕਿਨ ਬਹੁਤ ਸਾਰੇ ਮੈਗਜ਼ੀਨ ਇਹੋ ਜਿਹੇ ਵੀ ਨੇ ਸੋ ਜੋ ਕਿਸੇ ਧੜੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦਾ ਕੋਈ ਵੱਡਾ ਆਕਾ ਬੈਠਾ ਦੇ ਤੋਂ ਤੋਂ ਡਰਦੇ ਮਾਰੇ ਜੇ ਸਾਡੇ ਵਰਗਾ ਕੋਈ ਰਚਨਾ ਵੀ ਭੇਜ ਦਵੇ ਤਾਂ ਜਵਾਬ ਹੀ ਨਹੀਂ ਦਿੰਦੇ, ਛਾਪਣਾ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਇਸ ਤਰ੍ਹਾਂ ਵੀ ਹੋ ਰਿਹਾ। ਸੋ ਕਿਤਾਬ ਮੇਰੀ ਆਈ ਹੈ, ਮੈਨੂੰ ਪਤਾ ਨਹੀਂ ਗਾ ਕਿ ਤੁਹਾਨੂੰ ਕੋਈ ਆਲੋਚਕ ਜਾਂ ਤੁਹਾਨੂੰ ਕੋਈ ਅਖਬਾਰ ਜਾਂ ਤੁਹਾਨੂੰ ਕੋਈ ਰਿਵਿਊਕਾਰ ਇਹਦੇ ਬਾਰੇ ਦੱਸੇਗਾ। ਕਹਾਣੀ ਬਲੈਕ ਆਈਸ ਹੈ, ਮੈਂ ਤੁਹਾਨੂੰ ਦਿਖਾ ਕਹਾਣੀ ਸੰਗ੍ਰਹਿ ਪਹਿਲਾਂ ਦਿਖਾਇਆ ਵੀ ਹੈ, ਲੇਕਿਨ ਜਿਹੜਾ ਰਿਵਿਊ ਉਹਨਾਂ ਨੇ ਛਾਪਿਆ ਤੇ ਚਲੋ ਮੈਂ ਬਹੁਤ ਧੰਨਵਾਦੀ ਹਾਂ ਦੋਨਾਂ ਦਾ ਹੀ। ਸੋ ਜੇ ਤੁਹਾਨੂੰ ਕਿਤਾਬ ਬਲੈਕ ਆਈਸ ਕਿਤੇ ਮਿਲੀ ਤਾਂ ਜ਼ਰੂਰ ਜਿਹੜੀ ਉਹ ਪੜ੍ਹਿਓ। ਸੋ ਇਸ ਪ੍ਰਕਾਰ ਜਿਹੜਾ ਹੈਗਾ ਉਹ ਸਾਹਿਤ ਹੈ, ਜ਼ਰੂਰ ਪੜ੍ਹਿਆ ਕਰੋ। ਸੋ ਇਹ ਜਿਹੜਾ ਹੈਗਾ ਕਹਾਣੀ ਧਾਰਾ ਮੈਗਜ਼ੀਨ, ਇਹਨੂੰ ਆਪਣੇ ਘਰਾਂ ਦੇ ਵਿੱਚ ਲਵਾਓ ਤੇ ਇਸ ਤਰ੍ਹਾਂ ਦੇ ਮੈਗਜ਼ੀਨ ਨੇ ਜਿਹੜੇ ਉਹ ਤੁਹਾਨੂੰ ਜ਼ਰੂਰ ਪੜ੍ਹਨੇ ਚਾਹੀਦੇ ਨੇ। ਸੋ ਦੋਸਤੋ, ਆਪਾਂ ਗੱਲ ਕਰਦੇ ਸੀਗੇ ਤੇ ਅਫੋਰਡੇਬਲ ਹਾਊਸਸ ਦੀ ਕਿ ਇੱਥੇ ਜਿਹੜੀਆਂ ਰਿਹਾਇਸ਼ ਹੈ ਜਿਹੜੀ ਉਹ ਬਹੁਤ ਮਹਿੰਗੀ ਹੋ ਚੁੱਕੀ ਹੈ, ਮਾਲਕਾਂ ਲਈ ਵੀ ਤੇ ਕਿਰਾਏਦਾਰਾਂ ਵੀ ਲਈ ਲਈ ਵੀ। ਸੋ ਇਸ ਦੇ ਨਾਲ ਨਾਲ ਜਿਹੜਾ ਕ੍ਰਾਈਮ ਹੈ ਤੇ ਜਿਹੜੇ ਹੋਰ ਚੀਜ਼ਾਂ ਨੇ ਉਹ ਵੀ ਵੱਧ ਰਹੀਆਂ ਨੇ, ਪਰੇਸ਼ਾਨੀਆਂ ਵੱਧ ਰਹੀਆਂ ਨੇ, ਨਸ਼ੇ ਵੱਧ ਰਹੇ ਨੇ। ਸੋ ਇਹ ਸਾਰਾ ਕੁਝ ਹੈ ਜਿਹੜਾ ਇਸ ਚੀਜ਼ ਨਾਲ ਜੁੜਿਆ ਹੋਇਆ। ਤੇ ਇਹਦੇ ਵਿੱਚ ਭਾਵੇਂ ਅਸੀਂ ਸਿੱਧੇ ਤੌਰ ਤੇ ਅਸੀਂ ਜਿਹੜੇ ਲੋਕ ਆ ਜ਼ਿੰਮੇਵਾਰ ਨਹੀਂ ਹੈਗੇ, ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਕਿਵੇਂ ਜ਼ਿੰਮੇਵਾਰ ਹਾਂ, ਅਸੀਂ ਤਾਂ ਸਟੂਡੈਂਟ ਆਏ ਹਾਂ, ਅਸੀਂ ਤਾਂ ਇਮੀਗ੍ਰਾਂਟ ਆਏ ਹਾਂ, ਅਸੀਂ ਕਿਵੇਂ ਜ਼ਿੰਮੇਵਾਰ ਹਾਂ, ਅਸੀਂ ਵੀ ਕਿਤੇ ਜ਼ਿੰਮੇਵਾਰ ਹਾਂ। ਸੋ ਦੇ ਦੋਸਤੋ, ਦੇਖਣ ਦੇ ਵਿੱਚ ਇਹ ਆਇਆ ਕਿ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਾਹਰਲੇ ਮੁਲਕ 'ਚ ਆਉਣਾ, ਕੈਨੇਡਾ, ਆਸਟ੍ਰੇਲੀਆ ਆਉਣਾ ਇੱਕ ਸਟੇਟਸ ਸਿੰਬਲ ਬਣ ਗਿਆ। ਸੋ ਅਸੀਂ ਅਮਰੀਕਾ, ਕੈਨੇਡਾ ਇਸ ਕਰਕੇ ਆ ਰਹੇ ਹਾਂ ਕਿ ਸਾਨੂੰ ਲੋਕ ਕਹਿਣ ਕਿ ਵੀ ਫਲਾਣਾ ਬੰਦਾ ਜੀ ਕੈਨੇਡਾ ਤੋਂ ਆਇਆ ਹੋਇਆ। ਸੋ ਅਮੀਰ ਘਰਾਂ ਦੇ ਲੋਕ ਆ ਰਹੇ ਨੇ, ਚੰਗੀਆਂ ਜ਼ਮੀਨ ਜਾਇਦਾਦਾਂ ਵਾਲੇ ਲੋਕ ਆ ਰਹੇ ਨੇ। ਸੋ ਉਹ ਆ ਕੇ ਮਤਲਬ ਆਪਣਾ ਸਟੈਂਡਰਡ ਦਿਖਾਉਣ ਨੂੰ, ਤੇ ਜਿਹੜੇ ਚਲੋ ਆਮ ਲੋਕ ਆ ਰਹੇ ਨੇ, ਮੈਂ ਸਮਝਦਾ ਜਿਨ੍ਹਾਂ ਕੋਲ ਜ਼ਮੀਨ ਘੱਟ ਹੈ ਜਾਂ ਉੱਥੇ ਕੋਈ ਬਿਜ਼ਨਸ ਨਹੀਂ ਜਾਂ ਪੜ੍ਹੇ ਲਿਖੇ ਨੇ, ਨੌਕਰੀਆਂ ਨਹੀਂ ਮਿਲਦੀਆਂ, ਉਹ ਠੀਕ ਨੇ। ਲੇਕਿਨ ਜਿਨ੍ਹਾਂ ਦੇ ਪਿਓ ਸਿਆਸਤ ਦੇ ਵਿੱਚ ਬਹੁਤ ਵੱਡੇ ਲੀਡਰ ਨੇ, ਜੋ ਪੁਲਿਸ ਆਫੀਸਰਾਂ ਦੇ ਬੇਟੇ ਨੇ, ਜੋ ਵੱਡੇ ਵੱਡੇ ਆਫੀਸਰਾਂ ਦੇ ਬੇਟੇ ਨੇ, ਪ੍ਰੋਫੈਸਰਾਂ ਦੇ ਬੇਟੇ ਨੇ, ਤੇ ਜਿਨ੍ਹਾਂ ਕੋਲ ਵੱਡੀਆਂ ਵੱਡੀਆਂ ਕੋਠੀਆਂ ਨੇ, ਚੰਗੀ ਪ੍ਰਾਪਰਟੀ, ਉਹ ਕੀ ਕਰਨ ਆ ਰਹੇ ਨੇ? ਸੋ ਉਹ ਲੋਕਾਂ ਨੇ ਭਾਵੇਂ ਉਹ ਚੀਨ ਤੋਂ ਆਏ, ਭਾਵੇਂ ਉਹ ਇੰਡੀਆ ਤੋਂ ਆਏ, ਤੇ ਇੱਥੇ ਆ ਕੇ ਉਹਨਾਂ ਨੇ ਬੜਾ ਸਿਸਟਮ ਨੂੰ ਖਰਾਬ ਕੀਤਾ। ਕਿ ਤੁਸੀਂ ਪੁੱਛੋ ਖਰਾਬ ਕਿਵੇਂ ਕੀਤਾ? ਉਹ ਉੱਥੇ ਜਿਹੜੀ ਬਲੈਕ ਮਨੀ ਆ ਨਾ, ਜਿਹੜੀ ਲੋਕਾਂ ਤੋਂ ਰਿਸ਼ਵਤ ਲੈਂਦੇ ਨੇ, ਪੈਸਾ ਬਣਾਉਂਦੇ ਆ, ਉੱਪਰੋਂ ਪੈਸਾ ਬਣਾਉਂਦੇ ਆ, ਉਹ ਸਿੱਧਾ ਆਪਣਾ ਇੱਥੇ ਕਿਸੇ ਮੁੰਡੇ ਜਾਂ ਕੁੜੀ ਨੂੰ ਭੇਜ ਦਿੰਦੇ ਆ, ਤਾਂ ਫਿਰ ਉਹ ਪੈਸਾ ਜਿਹੜਾ ਇੱਧਰ ਕੱਢਦੇ ਨੇ, ਇੱਥੇ ਆ ਕੇ ਉਹ ਘਰ ਲੈ ਲੈਂਦੇ ਨੇ, ਮਹਿੰਗੀਆਂ ਕਾਰਾਂ ਲੈ ਲੈਂਦੇ ਨੇ। ਤੇ ਮੈਨੂੰ ਇੱਥੇ ਇੰਨੇ ਸਾਲ ਹੋ ਗਏ ਤੇ ਜਿਹੜੀ ਕਾਰ ਮੈਂ ਨਹੀਂ ਅਫੋਰਡ ਕਰਦਾ, ਜਾਂ ਪੁਰਾਣੇ ਬੰਦੇ ਵੀ ਅਫੋਰਡ ਨਹੀਂ ਕਰਦੇ, ਤੇ ਉਹ ਆ ਕੇ ਦੂਸਰੇ ਮਹੀਨੇ, ਤੀਸਰੇ ਮਹੀਨੇ ਡੇਢ ਡੇਢ ਦੋ ਦੋ ਲੱਖ ਦੀਆਂ ਗੱਡੀਆਂ ਤੇ ਮੈਂ ਉਹਨਾਂ ਨੂੰ ਲਈ ਫਿਰਦੇ ਦੇਖਿਆ ਤੇ ਫ੍ਰੀ ਘਰ ਲੈ ਲੈਂਦੇ ਨੇ, ਅਵਾਰਾਗਰਦੀ ਕਰਦੇ ਨੇ, ਪੜ੍ਹਨਾ ਉਹਨਾਂ ਨੇ ਹੁੰਦਾ ਨਹੀਂ ਤੇ ਦੂਜਿਆਂ ਨੂੰ ਵੀ ਖਰਾਬ ਕਰਦੇ ਨੇ। ਇੱਕ ਤਾਂ ਉਹਦਾ ਇਹ ਹੈਗੀ ਆ ਕਿ ਮਾਰਕੀਟ ਰੇਟ ਨੇ ਉਹ ਜੋ ਬਹੁਤ ਉੱਪਰ ਚਲੇ ਗਿਆ। ਚੀਨ ਤੇ ਅਮਰੀਕਾ ਤੋਂ ਆਈ ਬਲੈਕ ਮਨੀ ਜਿਨ੍ਹਾਂ ਲੋਕਾਂ ਕੋਲ ਸੀਗੀ, ਉਹ ਤੋਂ ਉਹਨਾਂ ਨੇ ਮਹਿੰਗੀਆਂ ਪ੍ਰਾਈਸਾਂ ਤੇ ਘਰ ਲੈ ਲਏ, ਓਵਰ ਪ੍ਰਾਈਸਾਂ ਤੇ ਇੱਥੇ ਘਰ ਵਿਕੇ ਨੇ। ਜੇ ਘਰ ਜਿਹੜਾ ਹੈਗਾ ਦੋ ਮਿਲੀਅਨ ਦਾ ਮਾਰਕੀਟ 'ਚ ਲੱਗਿਆ ਹੈ ਤਾਂ ਅਗਲਿਆਂ ਨੇ ਜਾ ਕੇ ਦੋ ਪੁਆਇੰਟ ਪੰਜ ਦਾ ਲੈ ਲਿਆ, ਓਵਰ ਪ੍ਰਾਈਸ ਲੈ ਲਿਆ। ਕਿਉਂ? ਕਿਉਂਕਿ ਹਰਾਮ ਦੀ ਕਮਾਈ ਆ ਕੋਲ, ਹਰਾਮ ਦਾ ਪੈਸਾ, ਉਧਰੋਂ ਰਿਸ਼ਵਤ ਦਾ ਪੈਸਾ ਬਣਾਇਆ ਹੋਇਆ, ਲਿਆ ਹੋਇਆ। ਸਰਕਾਰਾਂ ਨੂੰ ਨਹੀਂ ਪਤਾ ਲੱਗਦਾ ਕਿ ਪੈਸੇ ਇੱਧਰ ਨਿਕਲਦੇ ਨੇ, ਇਸ ਤਰ੍ਹਾਂ ਨਿਕਲਦੇ ਨੇ। ਤੇ ਜਿਹੜੇ ਛੋਟੇ ਮੋਟੇ ਬੰਦੇ ਨੇ ਵਿਚਾਰੇ, ਉਹਨਾਂ ਨੂੰ ਤੰਗ ਕੀਤਾ ਜਾਂਦਾ, ਤੇ ਜਿਹੜੇ ਐਡੀ ਵੱਡੀ ਪੱਧਰ ਤੇ ਮਨੀ ਲਾਂਡਰਿੰਗ ਕਰਦੇ ਨੇ, ਮਨੀ ਕੱਢਦੇ ਨੇ, ਕਿ ਉਹਨਾਂ ਦਾ ਸਰਕਾਰਾਂ ਨੂੰ ਕੋਈ ਨਹੀਂ ਪਤਾ। ਉਹ ਇੰਡੀਆ ਗੌਰਮੈਂਟ ਲਈ ਤਾਂ ਜਿਹੜਾ ਪੈਸਾ ਕੱਢਦੇ ਕੱਢਦੇ ਨੇ, ਲੇਕਿਨ ਕੈਨੇਡਾ ਗੌਰਮੈਂਟ ਵੀ ਲਈ ਵੀ ਉਹ ਬਹੁਤ ਵੱਡੀ ਸਮੱਸਿਆ ਜਿਹੜੀ ਉਹ ਕ੍ਰੀਏਟ ਕਰਦੇ ਨੇ। ਸੋ ਇਹ ਚੀਜ਼ਾਂ ਨੇ ਤੋਂ ਦੋਸਤੋ, ਤੁਸੀਂ ਇਹਨਾਂ ਚੀਜ਼ਾਂ ਤੋਂ ਪੀੜਤ ਹੋਵੋ, ਤੁਹਾਨੂੰ ਲੱਗ ਰਿਹਾ ਹੋਵੇ ਕਿ ਇੱਥੇ ਰਹਿਣਾ ਜਿਹੜਾ ਬੜਾ ਮੁਸ਼ਕਲ ਹੋ ਗਿਆ, ਤੁਸੀਂ ਇੱਥੇ ਲੰਬੇ ਟਾਈਮ ਤੋਂ ਆਏ ਹੋਵੇ ਲੇਕਿਨ ਹੁਣ ਤੁਹਾਡੇ ਘਰ ਨਾ ਅਫੋਰਡ ਹੁੰਦੇ ਹੋਣ, ਜਿਨ੍ਹਾਂ ਕੋਲ ਦੋ ਦੋ ਤਿੰਨ ਤਿੰਨ ਘਰ ਸੀ, ਅੱਜ ਉਹਨਾਂ ਦੀ ਇਹ ਕੰਡੀਸ਼ਨ ਬਣ ਗਈ ਹੋਵੇ ਕਿ ਉਹ ਬੇਸਮੈਂਟਾਂ ਵਿੱਚ ਰਹਿਣ ਲਈ ਮਜਬੂਰ ਹੋ ਜਾਣ, ਜਾਂ ਤੁਸੀਂ ਇੱਥੇ ਕਿਰਾਏਦਾਰ ਆਏ ਹੋ ਤੇ ਕਿਰਾਇਆ ਜਿਹੜਾ ਹੈਗਾ ਉਹ ਸਿਖਰਾਂ ਨੂੰ ਛੂਹ ਰਿਹਾ ਤੇ ਤੁਸੀਂ ਅਫੋਰਡ ਨਾ ਕਰਦੇ ਹੋਵੋ, ਤੇ ਤੁਹਾਡੇ ਕੋਲ ਕੰਮ ਕਰਨ ਲਈ ਵਰਕ ਪਰਮਿਟ ਵੀ ਨਾ ਹੋਵੇ, ਤੇ ਫਿਰ ਤੁਸੀਂ ਕਿਸ ਤਰ੍ਹਾਂ ਦੇ ਮਾਹੌਲ ਚੋਂ ਗੁਜ਼ਰਦੇ ਹੋ? ਤੇ ਮੈਨੂੰ ਇਹ ਫੋਨ ਕਰਕੇ ਜ਼ਰੂਰ ਦੱਸਣਾ। ਤੇ ਜਿਹੜੇ ਇੰਡੀਆ ਬੈਠੇ ਮੇਰਾ ਬਲੌਗ ਦੇਖਦੇ ਨੇ ਜਾਂ ਪਾਕਿਸਤਾਨ ਜਾਂ ਹੋਰ ਮੁਲਕਾਂ 'ਚ ਬੈਠੇ ਬਲੌਗ ਦੇਖਦੇ ਨੇ ਤੇ ਪੰਜਾਬੀ ਨੂੰ ਸਮਝਦੇ ਨੇ, ਤਾਂ ਉਹਨਾਂ ਨੂੰ ਵੀ ਇਹ ਚੇਤਾਵਨੀ ਹੈ ਕਿ ਭਾਈ ਜਦੋਂ ਤੁਸੀਂ ਆਓਗੇ ਨਾ, ਇੱਕ ਵਾਰੀ ਇੱਥੇ ਦੀ ਸਟੱਡੀ ਕਰ ਲਿਓ, ਐਵੇਂ ਆਪਣੇ ਨਿਆਣਿਆਂ ਨੂੰ ਕਿਸੇ ਖੂਹ 'ਚ ਧੱਕਾ ਨਾ ਦਿਓ ਤਾਂ ਕਿ ਉਹ ਤੁਸੀਂ ਆਪਣੇ ਜਵਾਕ ਵੀ ਗੁਮਾ ਲਵੋ ਤੇ ਆਪਣਾ ਪੈਸਾ ਵੀ ਗੁਮਾ ਲਵੋ। ਜ਼ਰੂਰ ਭੇਜੋ ਬੱਚੇ, ਜ਼ਰੂਰ ਭੇਜੋ, ਲੇਕਿਨ ਸਟੱਡੀ ਕਰਕੇ ਭੇਜੋ ਵੀ ਦੇਖੋ ਪਹਿਲਾਂ ਇੱਥੋਂ ਦਾ ਸਿਸਟਮ ਕੀ ਹੈ, ਅਫੋਰਡੇਬਿਲਟੀ ਕੀ ਹੈ। ਔਰ ਮੈਂ ਸਰਕਾਰਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਲੋਕਾਂ ਤੇ ਰਾਜ ਕਰਨਾ, ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਇਸੇ ਤਰ੍ਹਾਂ ਟੈਕਸ ਦਿੰਦੇ ਰਹਿਣ, ਜੇ ਤੁਸੀਂ ਚਾਹੁੰਦੇ ਹੋ ਕਿ ਲੋਕ ਸਰਕਾਰਾਂ ਦੇ ਖਿਲਾਫ ਬਗਾਵਤ ਨਾ ਕਰਨ, ਜੇ ਤੁਸੀਂ ਚਾਹੁੰਦੇ ਹੋ ਕਿ ਕ੍ਰਾਈਮ ਰੁਕ ਜਾਵੇ, ਤਾਂ ਤੁਹਾਨੂੰ ਜਿਹੜੀ ਲਾਈਫ ਦੀ ਅਫੋਰਡੇਬਿਲਟੀ ਹੈ ਨਾ, ਇਹਦੇ ਤੇ ਕੰਮ ਕਰਨਾ ਪਊਗਾ। ਅਫੋਰਡੇਬਲ ਘਰਾਂ ਦਾ ਕੰਮ ਕਰਨਾ ਪਊਗਾ। ਜਿਹੜੇ ਤੁਸੀਂ ਲੋਕ ਮੰਗਾਉਂਦੇ ਹੋ ਉਹਨਾਂ ਨੂੰ ਰਹਿਣ ਦਾ ਢੁਕਵਾਂ ਪ੍ਰਬੰਧ ਕਰਨਾ ਪਊਗਾ, ਕਿਰਾਇਆਂ ਨੂੰ ਥੱਲੇ ਲਿਆਉਣਾ ਪਊਗਾ, ਗਰੋਸਰੀ ਦੀਆਂ ਕੀਮਤਾਂ ਘਟਾਉਣੀਆਂ ਪੈਣਗੀਆਂ ਤਾਂ ਕਿ ਜਿਹੜੀ ਲਾਈਫ ਆ ਉਹ ਸੁਖਾਲੀ ਹੋ ਸਕੇ। ਤੇ ਇੱਥੇ ਹੀ ਫਿਰ ਦਿਓ ਆਗਿਆ Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।